ਓਏ ਅੱਖਾਂ ਭੂਰੀਆਂ ਤੇ ਕਣਕੀ ਜਿਹਾ ਰੰਗ ਸੀ, ਅੱਖਾਂ ਭੂਰੀਆਂ ਤੇ ਕਣਕੀ ਜਿਹਾ ਰੰਗ ਸੀ, ਤੇ ਲੱਗਦੀ ਸਹੇਲੀ ਹੀਰ ਦੀ। ਕੁੜੀ ਜਿੱਦਣ ਦੀ ਅੱਖਾਂ ਥਾਈਂ ਲੰਘ ਗਈ, ਉਹ ਜੱਟ ਦਾ ਕਲੇਜਾ ਚੀਰ ਗਈ ਹਾਏ, ਜੱਟ ਦਾ ਕਲੇਜਾ ਚੀਰ ਗਈ ਹਾਏ, ਜੱਟ ਦਾ ਕਲੇਜਾ ਚੀਰ ਗਈ। ਪਾਰੇ ਵਾਂਗੂ ਧੁਖਦੀ ਸੀ ਜੋਬਨ ਜਿਹੀ ਰੁੱਤ ਜਈ, ਸੁਰਖ ਬੁੱਲ੍ਹਾਂ ਚੋਂ ਜਿਹੜੀ ਤੋੜਦੀ ਨੀ ਚੁੱਪ ਜਈ। ਓਏ ਪਾਰੇ ਵਾਂਗੂ ਧੁਖਦੀ ਸੀ ਜੋਬਨ ਜਿਹੀ ਰੁੱਤ ਜੀ, ਸੁਰਖ ਬੁੱਲ੍ਹਾਂ ਚੋਂ ਜਿਹੜੀ ਤੋੜਦੀ ਨੀ ਚੁੱਪ ਜੀ। ਅੱਖ ਖੜਕੂ ਹਲਾਕ ਜਿਹਾ ਕਰ ਗਈ, ਅੱਖ ਖੜਕੂ ਹਲਾਕ ਜਿਹਾ ਕਰ ਗਈ, ਤੇ ਛਾਤੀ ਬੰਨ੍ਹਦੀ ਸੀ ਤੀਰ ਜੀ। ਕੁੜੀ ਜਿੱਦਣ ਦੀ ਅੱਖਾਂ ਥਾਈਂ ਲੰਘ ਗਈ, ਉਹ ਜੱਟ ਦਾ ਕਲੇਜਾ ਚੀਰ ਗਈ ਹਾਏ, ਉਹ ਜੱਟ ਦਾ ਕਲੇਜਾ ਚੀਰ ਗਈ ਹਾਏ, ਜੱਟ ਦਾ ਕਲੇਜਾ ਚੀਰ ਗਈ। ਅੱਖਾਂ ਭੂਰੀਆਂ ਤੇ ਕਣਕੀ ਜਿਹਾ ਰੰਗ ਸੀ।